ਹੈ ਕਿ ਵਰਕਰਾਂ ਦੀ ਗੱਲਾਂ ਸੁਣਨੀਆਂ, ਵਿਚਾਰ ਸੁਣਨੇ। ਮੈਂ ਪਿਛਲੇ ਮਹੀਨੇ ਦੇ ਮੈਂ ਪੱਚੀ ਛੱਬੀ ਅਸੈਂਬਲੀ ਹਲਕਿਆਂ ਜਾ ਕੇ ਆਇਆ। ਦੋ ਤਿੰਨ ਗੱਲਾਂ ਜਿਹੜੀਆਂ ਬਹੁਤ ਸਪਸ਼ਟ ਸਾਹਮਣੇ ਆਈਆਂ। ਇੱਕ, ਆਪਣੇ ਵਰਕਰ ਬੜੇ ਕਾਇਮ ਹੈ, ਉਹਨਾਂ ਨੂੰ ਕੋਈ ਪਰਵਾਹ ਨਹੀਂ ਕਿ ਆਪਣੀ ਸਰਕਾਰ ਨਹੀਂ, ਐ ਡਟ ਕੇ ਉਹਨਾਂ ਨੇ ਲੜਾਈਆਂ ਲੜੀਆਂ। ਆ ਜਿੰਨੀਆਂ ਵੀ ਪੰਚਾਇਤਾਂ ਦੇ ਇਲੈਕਸ਼ਨ ਆਏ, ਕੋਈ ਬਾਰਾਂ ਤੇਰਾਂ ਹਜ਼ਾਰ ਸਰ ਪੰਚਾਇਤਾਂ, ਉਹਨਾਂ ਚੋਂ ਪੰਜ ਹਜ਼ਾਰ ਤੱਕ ਕਾਗਜ਼ ਰੱਦ ਕਰ ਦਿੱਤੇ ਤੇ ਇਹਨਾਂ ਨੇ ਕਾਗਜ਼ ਨਹੀਂ ਭਰਨ ਦਿੱਤੇ। ਜਿਹੜੇ ਰੱਦ ਨਹੀਂ ਹੋਏ ਉਹਨਾਂ ਚੋਂ ਅੱਧ ਤੋਂ ਵੱਧ ਜੇ ਇਲੈਕਸ਼ਨ shromni akali dal ਦੇ ਲੋਕਾਂ ਨੇ ਜਿੱਤੀਆਂ, ਅੱਧ ਤੋਂ ਵੱਧ ਪੂਰੇ ਪੰਜਾਬ 'ਚ। ਜਿੱਥੇ ਉਹਨਾਂ ਨੇ ਸਰਪੰਚ ਦੇ ਕਾਗਜ਼ ਰੱਦ ਕਰਤੇ, ਜੇ ਉੱਥੇ ਨੌ ਪੰਚ ਹੈ, ਨੌਵਾਂ ਚੋਂ ਸੱਤ, ਛੇ, ਅੱਠ ਪੰਚ ਆਪਣੇ ਅਕਾਲੀ ਦਲ ਦੇ ਸਰਪੰਚ ਉਹਨਾਂ ਦਾ ਬਣ ਗਿਆ, ਕਿਉਂਕਿ ਕਾਗਜ਼ ਰੱਦ ਹੋ ਗਏ ਸਾਰਿਆਂ ਦੇ। ਵਰਕਰਾਂ ਜੋਸ਼ ਹੈ। ਕਿਉਂ ਜੋਸ਼ ਹੈ? ਕਿਉਂਕਿ ਜੋ ਇਹਨਾਂ ਨੇ ਪਿਛਲੇ ਢਾਈ ਸਾਲਾਂ 'ਚ ਪੰਜਾਬ 'ਚ ਬਰਬਾਦੀ ਲਿਆਂਦੀ ਹੈ, ਆਪਾਂ ਨੂੰ ਕਹਿਣ ਦੀ ਲੋੜ ਨਹੀਂ। ਕੱਲ ਤੁਸੀਂ ਅਖਬਾਰਾਂ ਭਰੀਆਂ, ਤੁਸੀਂ ਦੇਖ ਪੜ੍ਹੀਆਂ ਹੋਣੀਆਂ ਕਿ ਕਾਂਗਰਸੀ ਐਮਐਲਏ ਰੋ ਰਹੇ ਹੈ, ਕਹਿ ਰਹੇ ਕਿ ਮੁੱਖ ਮੰਤਰੀ ਹੈ ਹੀ ਨਹੀਂ ਪੰਜਾਬ 'ਚ। ਜਦੋਂ ਤੁਹਾਡਾ ਰਾਜ ਸੀ ਪਿਛਲੇ ਦਸ ਸਾਲ, ਹਰ ਰੋਜ਼ ਕਿਤੇ ਨਾ ਕਿਤੇ ਤੁਸੀਂ ਮੈਨੂੰ ਦੇਖਦੇ ਸੀ ਜਾਂ badal ਸਾਹਿਬ ਵੱਡਿਆਂ ਨੂੰ ਦੇਖਦੇ ਸੀ, ਅਸੀਂ ਕਿਸੇ ਨਾ ਕਿਸੇ ਪਿੰਡ, ਸ਼ਹਿਰ, ਮੰਡੀ ਕਿਤੇ ਨਾ ਕਿਤੇ ਹੁੰਦੇ ਸੀ, ਲੋਕਾਂ ਵਿਚਾਰਾਂ ਕਰਦੇ ਸੀ, ਮਿਲਦੇ ਸੀ, ਦੁੱਖ ਤਕਲੀਫ ਦੂਰ ਕਰਦੇ ਸੀ। ਜੋ ਸਹੂਲਤਾਂ ਅਸੀਂ ਦਿੱਤੀਆਂ ਸਾਰੀਆਂ ਹੀ ਬੰਦ ਕਰ ਦਿੱਤੀਆਂ, ਇੱਕ ਵੀ ਚੀਜ਼ ਨਹੀਂ। ਤੋ ਲੋਕ ਜਨਤਾ ਵਿੱਚ ਗੁੱਸਾ ਹੈ। ਆ ਜਿਹੜੇ ਆਪਣੇ ਖਿਲਾਫ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਗਈਆਂ ਸੀ, ਕਈ ਤਾਕਤਾਂ ਨੇ ਆਪਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਆਪਣੇ ਤੇ ਝੂਠੇ ਇਲਜ਼ਾਮ ਲਾਏ, ਉਹ ਵੀ ਉਹਨਾਂ ਦੇ ਵੀ ਚਿਹਰਾ ਸਾਹਮਣੇ ਆ ਗਿਆ, ਖੁੱਲ ਗਿਆ, ਤੇ ਉਹਨਾਂ ਨੂੰ ਵੀ ਲੋਕਾਂ ਨੇ ਨਕਾਰ ਕੇ ਪਾਸੇ ਸਿੱਟ ਦਿੱਤਾ। ਤੋ ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਚਾਹਣਾ, shromni akali dal ਤੁਹਾਡੀ ਮਾਂ ਪਾਰਟੀ ਹੈ, ਕਿਸੇ ਦੀ ਜਾਇਦਾਦ ਨਹੀਂ। ਕੋਈ ਨਹੀਂ ਸੋਚ ਸਕਦਾ ਕਿ ਜੇ ਮੈਂ ਪਾਸੇ ਹਟ ਜੂੰਗਾ ਤੇ ਅਕਾਲੀ ਦਲ ਉੱਥੇ ਖਤਮ ਹੋ ਜਾਊਗਾ। ਤੁਹਾਡੇ ਸਾਹਮਣੇ ਹੀ ਹੈ। ਜੇ ਤੁਹਾਡੇ ਹਲਕੇ ਦੇ ਸਾਬਕਾ ਲੀਡਰ ਪਾਸੇ ਹੋਏ, ਸਾਰਾ ਹਲਕਾ ਇਕੱਠਾ ਅਕਾਲੀ ਦਲ ਨਾਲ ਖੜਾ ਹੋ ਗਿਆ। ਆਹ ਤਾਕਤ shromni akali dal ਦੀ ਹੈ, ਕਿਉਂਕਿ shromni akali dal ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸਿੰਚੀ ਹੋਈ ਪਾਰਟੀ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ, ਕਿਉਂਕਿ ਮੈਂ ਅੱਜ ਸਾਰਿਆਂ ਨਾਲ ਮਿਲ ਕੇ ਜਾਣਾ। ਸੋ ਮੈਂ ਆਹੀ ਕਹਿਣਾ ਚਾਹੁੰਦਾ ਕਿ ਤੁਹਾਡੇ ਇਲਾਕੇ ਦੀ ਜ਼ਿੰਮੇਵਾਰੀ ਸਰਦਾਰ ਜੋਧ ਸਿੰਘ ਸਮਰਾ ਜੀ ਤੇ bikarm majithia ਜੀ ਦੋਨਾਂ ਨੂੰ ਦਿੱਤੀ ਹੈ।
ਸੋ ਦੋਨੋਂ ਹੀ ਰਲ ਕੇ ਆਹ ਬਾਗਡੋਰ ਸੰਭਾਲਣਗੇ। ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਵਾਂਗੇ। ਜੇ ਤੁਹਾਡੇ ਕੋਲੇ ਕੋਈ ਧੱਕਾ ਕਰਨ ਲੱਗੇ, ਤੁਸੀਂ ਨਾਲ ਦੇ ਨਾਲ ਇਹਨਾਂ ਕੋਲੇ ਪਹੁੰਚ ਜਿਓ। ਜੇ ਕੋਈ ਵੀ ਤਕਲੀਫ ਹੋਏ, ਇਹਨਾਂ ਕੋਲੇ ਪਹੁੰਚ ਜਿਓ। ਜੇ ਇਹਨਾਂ ਤੋਂ ਇਲਾਜ ਨਾ ਹੋਏ, ਵੱਡਾ ਡਾਕਟਰ ਤਾਂ ਮੈਂ ਬੈਠਾ ਹੀ ਹਾਂ ਤੇ ਮੈਂ ਹੈਗਾ, ਤੁਹਾਨੂੰ ਕਿਸੇ ਚੀਜ਼ ਦੀ ਕਮ ਕਮੀ ਨਹੀਂ ਹੋਊਗੀ। ਸਰਕਾਰ ਤੁਸੀਂ ਬਣਾ ਦਿਓ ਤੇ ਫਿਰ ਤੋਂ ਨਜ਼ਾਰਾ ਲਿਆ ਦਾਂਗੇ ਤੁਹਾਨੂੰ, ਤੁਹਾਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ ਪੈਣੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।